ਅਕਾਲ ਜੀ। ਫਰੈਂਡਸ਼ਿਪ ਐਮੀਗ੍ਰੇਸ਼ਨ ਵਾਲੇ ਕਲੇਰਾ ਨਾਨਕਸਰ, ਇਹਨਾਂ ਨੇ ਸਰਾਂ ਨੇ ਮੇਰਾ ਵੀਜ਼ਾ ਲਵਾ ਕੇ ਦਿੱਤਾ ਹੈ ਜੀ। ਪਿੰਡ ਮੇਰਾ ਦੌਧਰ ਆ, ਜ਼ਿਲ੍ਹਾ ਮੇਰਾ ਮੋਗਾ ਹੈ ਜੀ। ਤੇ ਤੁਸੀਂ ਵੀ ਇੱਥੇ ਆਓ, ਠੀਕ ਆ। ਸਰ ਬਹੁਤ ਵਧੀਆ ਹੈਂਡਲ ਕਰਦੇ ਆ ਤੇ ਨੱਬੇ ਦਿਨਾਂ ਦਾ ਮੈਨੂੰ ਵੀਜ਼ਾ ਛੇ ਘੰਟੇ ਚ ਲਵਾ ਕੇ ਦਿੱਤਾ ਜੀ।
ਸਤਿ ਸ਼੍ਰੀ ਅਕਾਲ ਜੀ। ਫਰੈਂਡਸ਼ਿਪ ਇਮੀਗ੍ਰੇਸ਼ਨ ਵਾਲਿਆਂ ਨੇ ਨਾਨਕਸਰ ਕਲੇਰਾ, ਜਿਹੜਾ ਕਿ ਨੱਬੇ ਦਿਨਾਂ ਦਾ ਵੀਜ਼ਾ ਮੈਡਮ ਰਮਨਜੀਤ ਕੌਰ ਦਾ ਜਰਮਨ ਦਾ, ਜਿਹੜਾ ਇਹਨਾਂ ਨੇ ਛੇ ਘੰਟਿਆਂ ਦੇ ਵਿੱਚ ਲਵਾ ਕੇ ਦਿੱਤਾ। ਤੁਸੀਂ ਵੀ ਜ਼ਰੂਰ ਇੱਥੇ ਟਰਾਈ ਕਰੋ, ਸਰ ਬਹੁਤ ਚੰਗੇ ਨੇ, ਸਾਰਾ ਕੰਮ ਬਹੁਤ ਵਧੀਆ ਕਰਦੇ ਨੇ। ਤੁਸੀਂ ਵੀ ਇੱਥੇ ਆ ਕੇ ਜ਼ਰੂਰ ਟਰਾਈ ਕਰੋ, ਠੀਕ ਹੈ ਜੀ।
ਨਾਮ ਤਾਂ ਸਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ ਨਾਨਕਸਰ ਕਲੇਰਾ ਤੋਂ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਕਲਾਇੰਟ ਰਮਨਜੀਤ ਕੌਰ, ਜਿਨ੍ਹਾਂ ਦਾ ਪਿੰਡ ਦੌਧਰ, ਜ਼ਿਲ੍ਹਾ ਮੋਗਾ ਹੈ, ਉਹਨਾਂ ਦਾ ਵਿਜ਼ਟਰ ਵੀਜ਼ਾ ਨੱਬੇ ਦਿਨਾਂ ਦਾ ਜਰਮਨ ਦਾ, ਜਿਹੜਾ ਕਿ ਅਸੀਂ ਛੇ ਘੰਟਿਆਂ ਦੇ ਵਿੱਚ ਅਸੀਂ ਇਸ ਨੂੰ ਗ੍ਰਾਂਟ ਕਰਕੇ ਦਿੱਤਾ ਹੈਗਾ। ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਰਮਨਜੀਤ ਕੌਰ ਨੂੰ, ਕਿਉਂਕਿ ਇਹਨਾਂ ਦਾ ਵੀਜ਼ਾ ਛੇ ਘੰਟਿਆਂ ਦੇ ਵਿੱਚ ਗ੍ਰਾਂਟ ਹੋ ਕੇ ਆ ਗਿਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।